ਅਕਸਰ ਤੁਸੀਂ ਲੋਕਾਂ ਦੇ ਮੂੰਹੋਂ ਇੱਕ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਸਾਡੇ ਕੋਲ ਪੈਸੇ ਨਹੀਂ ਸੀ ਤੇ ਅਸੀਂ ਪੜ੍ਹ ਨਹੀਂ ਪਾਏ ਜਾਂ ਅਸੀਂ ਕੁਛ ਆਪਣਾ ਨਾਮ ਨਹੀਂ ਬਣਾ ਪਾਏ, ਪਰ ਲਗਨ ਤੇ ਮਿਹਨਤ ਅਜਿਹੀ ਚੀਜ਼ ਹੈ ਕਿ ਜਿਸ ਦੇ ਨਾਲ ਤੁਸੀਂ ਦੁਨੀਆ ਦੀ ਹਰ ਚੀਜ਼ ਖਰੀਦ ਸਕਦੇ ਹੋ, ਹਰ ਚੀਜ਼ ਹਾਸਲ ਕਰ ਸਕਦੇ ਹੋ। ਅਜਿਹੀ ਮਿਸਾਲ ਸਾਡੇ ਸਾਹਮਣੇ ਪੇਸ਼ ਕੀਤੀ ਹੈ ਜਲੰਧਰ ਦੀ ਰਹਿਣ ਵਾਲੀ ਇੱਕ ਕੁੜੀ ਨੇ। ਜੀ ਹਾਂ, ਪਰਿਵਾਰ ਆਰਥਿਕ ਪੱਖੋਂ ਬਹੁਤ ਤੰਗ ਸੀਗਾ, ਪਰ ਕੁੜੀ ਦੀ ਮਿਹਨਤ ਤੇ ਲਗਨ ਨੇ ਅੱਜ ਰੰਗ ਲਿਆਇਆ ਹੈ। ਲੜਕੀ ਜੱਜ ਬਣੀ ਹੈ। ਜੀ ਹਾਂ, ਪਰਿਵਾਰ ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਕਸਬਾ ਆਦਮਪੁਰ ਨੇੜੇ ਪੈਂਦੇ ਜੰਡੂ ਸਿੰਘਾ ਦੇ ਵਿੱਚ ਪੜ੍ਹਦੀ ਸੀ ਇਹ ਕੁੜੀ ਤੇ ਅੱਜ ਜੱਜ ਬਣ ਚੁੱਕੀ ਹੈ। ਇੱਕੋ ਛੋਟੇ ਜਿਹੇ ਘਰ ਦੇ ਵਿੱਚ ਰਹਿਣ ਵਾਲੀ ਸੋਨਾਲੀ ਕੌਲ ਨਾਮ ਹੈ ਕੁੜੀ ਦਾ। ਕਿਵੇਂ ਸੰਘਰਸ਼ ਕੀਤਾ ਹੈ, ਕਿਵੇਂ ਇਸ ਮੁਕਾਮ ਤੱਕ ਪਹੁੰਚੀ ਹੈ, ਆਓ ਸੁਣਦੇ ਹਾਂ।
ਅ, ਤੁਹਾਡਾ ਨਾਮ?
ਸਰ, ਮੇਰਾ ਨਾਮ ਸੋਨਾਲੀ ਕੌਲ ਹੈ।
ਅ, ਸੋਨਾਲੀ, ਦੱਸੋ ਕਿਸ ਤਰ੍ਹਾਂ ਤੁਸੀਂ ਪੜ੍ਹਾਈ ਸ਼ੁਰੂ ਕੀਤੀ ਤੇ ਆਪਣੀ ਇੰਸਪੀਰੇਸ਼ਨ ਬਣੀ ਹੈ ਭੈਣਾਂ ਲਈ, ਤੁਸੀਂ ਅੱਜ ਜੱਜ ਬਣ ਗਏ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਰ, ਇਹ ਕਹਾਣੀ ਨਿੱਕੇ ਨਿੱਕੇ ਹੁੰਦਿਆਂ ਤੋਂ ਇੱਦਾਂ ਸਟਾਰਟ ਹੋਈ ਸੀ ਕਿ ਮੇਰੇ ਪੜਦਾਦਾ ਜੀ ਸ਼੍ਰੀ ਜਗਤ ਰਾਮ ਕੌਲ ਜੀ ਇੱਕ ਲਾਈਨ ਬੋਲਿਆ ਕਰਦੇ ਸੀਗੇ ਅਬਾਊਟ ਐਜੂਕੇਸ਼ਨ ਕਿ ਵਿੱਦਿਆ ਇੱਕ ਉਹ ਪਾਰਸ ਆ ਜਿਹਨੂੰ ਵੀ ਛੂਹ ਜਾਵੇ ਨਾ, ਉਹਦੀ ਕੀਮਤ ਜਿਹੜੀ ਆ ਉਸ ਇਨਸਾਨ ਦੀ ਹੀਰਿਆਂ ਮੋਤੀਆਂ ਨਾਲੋਂ ਵੀ ਵੱਧ ਜਾਂਦੀ ਆ। ਉਦੋਂ ਉਹ ਸਮਝ ਨਹੀਂ ਸੀਗੀ ਕਿ ਲਾਈਨਾਂ ਹੈ ਕੀ ਆ, ਬਸ ਰੱਟੀਆਂ ਸੀਗੀਆਂ ਲਾਈਨਾਂ। ਇਹਦੀ ਜਿਹੜੀ ਕੀਮਤ ਆ ਇਸ ਲਾਈਨ ਦੀ ਉਦੋਂ ਮੈਨੂੰ ਪਤਾ ਲੱਗੀ ਜਦੋਂ ਗਵਰਨਰ ਸਾਹਿਬ ਨੇ ਮੈਨੂੰ ਗੋਲਡ ਮੈਡਲ ਦਿੱਤਾ। ਉਦੋਂ ਬਹੁਤ ਮਾਣ ਸਤਿਕਾਰ ਜਿਹੜਾ ਸੀਗਾ ਵਧਿਆ ਸੀ ਸਾਡੇ ਸਮਾਜ ਦੇ ਵਿੱਚ। ਪਿੰਡ ਵਾਲਿਆਂ ਨੇ ਵੀ ਬੜਾ ਫਖਰ ਮਹਿਸੂਸ ਕੀਤਾ ਕਿ ਸਾਡੇ ਪਿੰਡ ਦੀ ਕੁੜੀ ਨੂੰ ਗਵਰਨਰ ਕਪਤਾਨ ਸਿੰਘ ਸੋਲੰਕੀ ਜੀ ਤੋਂ ਮਿਲਿਆ ਸੀਗਾ ਗੋਲਡ ਮੈਡਲ। ਉਦੋਂ ਮੈਨੂੰ ਸਮਝ ਆਈ ਇਸ ਲਾਈਨ ਦੀ ਜਿਹੜੀ ਵੈਲਿਊ ਕੀ ਹੈ। ਅਤੇ ਜੇ ਗੱਲ ਕਰੀਏ ਸਟਰਗਲ ਦੀ, ਸਟਰਗਲ ਇੱਦਾਂ ਸੀ ਕਿ ਫਾਈਨੈਂਸ਼ੀਅਲੀ ਅਸੀਂ ਇੰਨੇ ਸਟਰੋਂਗ ਨਹੀਂ ਸੀਗੇ ਅਤੇ ਪੜਦਾਦਾ ਜੀ ਦਾ ਸੁਪਨਾ ਸੀਗਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਆ ਸਾਡੇ ਪਿੰਡ ਦੇ ਪੜ੍ਹਨ। ਉਹਨਾਂ ਦੀ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪਾਪਾ ਨੇ ਸਕੂਲ ਖੋਲ੍ਹਿਆ ਸੀ ਸ਼੍ਰੀ ਗੁਰੂ ਰਵਿਦਾਸ ਵਿੱਦਿਆ ਮੰਦਿਰ। ਉਸ ਸਕੂਲ ਦਾ ਮੰਤਵ ਜਿਹੜਾ ਸੀਗਾ, ਮੰਤਵ ਇਹੀ ਸੀਗਾ ਕਿ ਜਿਹੜੇ ਗਰੀਬ ਤੋਂ ਗਰੀਬ ਬੱਚੇ ਆ ਉਹ ਪੈਸੇ ਦੀ ਮਜਬੂਰੀ ਕਰਕੇ ਜਿਹੜੇ ਆ ਪੜ੍ਹਾਈ ਤੋਂ ਕਿਤੇ ਵਾਂਝੇ ਨਾ ਰਹਿ ਜਾਣ। ਜਿਹੜੇ ਵਿਧਵਾ ਸੀ ਉਹਨਾਂ ਦੇ ਬੱਚੇ ਫ੍ਰੀ ਪੜ੍ਹਦੇ ਸੀ ਜਾਂ ਬਿਲਕੁਲ ਛੋਟੀ ਜਿਹੀ ਅਮਾਊਂਟ ਹੁੰਦੀ ਸੀ ਪੰਜਾਹ ਪੰਜਾਹ ਰੁਪਏ, ਉਸ ਅਮਾਊਂਟ ਨਾਲ ਜਿਹੜੇ ਸੀ ਬੱਚੇ ਪੜ੍ਹਦੇ ਹੁੰਦੇ ਸੀ। ਔਰ ਸਾਡੀ ਵੀ ਸਕੂਲਿੰਗ ਸਾਰੇ ਉੱਥੇ ਹੋ ਗਈ। ਹੁਣ ਇਹ ਜਿਹੜਾ ਸਫ਼ਰ ਆ ਇਹ ਫਿਰ ਲਾਅ ਤੱਕ ਪਹੁੰਚਿਆ। ਅੱਜ ਮੇਰੀਆਂ ਅਸੀਂ ਤਿੰਨ ਭੈਣਾਂ ਆ, ਅਸੀਂ ਲੋਇਰ ਆ, ਤਿੰਨ ਮੇਰੇ ਕਜ਼ਨ ਆ, ਉਹ ਲੋਇਰ ਹੈ। ਮਤਲਬ ਸਾਰੇ ਬਹੁਤ ਮਾਣ ਮਹਿਸੂਸ ਕਰਦੇ ਕਿ ਸਾਡੇ ਪਿੰਡ ਇੰਨੇ ਜਿਹੜੇ ਵਕੀਲ ਹੈ। ਹੁਣ ਵਕੀਲਾਂ ਦਾ ਘਰ ਹੀ ਕਹਿੰਦੇ ਆ ਸਾਡੇ ਸਾਰੇ, ਹੈ ਨਾ। ਅਤੇ ਇੱਕ
ਅ, ਜੀ ਬਿਲਕੁਲ, ਤੁਸੀਂ ਸਭ ਤੋਂ ਛੋਟੇ ਇਹਨਾਂ ਦੇ ਵਿੱਚ, ਛੇਆਂ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਵਕਾਲਤ ਸ਼ੁਰੂ ਕੀਤੀ, ਤੁਹਾਨੂੰ ਦੇਖ ਕੇ ਬਾਕੀਆਂ ਨੇ ਕਿਤੇ ਕਿੱਦਾਂ ਦਾ ਲੱਗ ਰਿਹਾ?
ਹਾਂਜੀ ਸਰ। ਹਾਂਜੀ।
ਸਰ, ਐਕਚੁਅਲੀ ਮੇਰੇ ਦਾਦੀ ਜੀ ਚਾਹੁੰਦੇ ਸੀਗੇ ਕਿ ਮੇਰੇ ਪਾਪਾ ਵਕੀਲੀ ਕਰਨ, ਪਰ ਨਾ ਉਹਨਾਂ ਦੀ ਡੈਥ ਜਿਹੜੀ ਸੀ ਬਹੁਤ ਜਲਦੀ ਹੋ ਗਈ ਸੀ, ਪਾਪਾ ਛੋਟੇ ਸੀਗੇ ਇੰਨੇ। ਅਤੇ ਫਿਰ ਪਾਪਾ ਨੇ ਜਦੋਂ ਦੱਸਿਆ ਕਿ ਮੇਰੇ ਦਾਦੀ ਜੀ ਚਾਹੁੰਦੇ ਸੀਗੇ, ਮੈਂ ਕਿਹਾ ਚਲੋ ਤੁਸੀਂ ਨਹੀਂ ਕਰ ਸਕੇ, ਆਪਾਂ ਕਰ ਲੈਂਦੇ ਹਾਂ ਤੁਹਾਡਾ ਸੁਪਨਾ ਪੂਰਾ, ਅਤੇ ਆਪਾਂ ਸ਼ੁਰੂ ਕਰ ਦਿੱਤਾ। ਉਹ ਮੇਰੇ ਵੱਲੋਂ ਸ਼ੁਰੂ ਹੋਇਆ, ਫਿਰ ਬਾਕੀ ਸਿਸਟਰ ਕਹਿੰਦੇ ਅਸੀਂ ਵੀ ਕਰਨੀ ਆ। ਕਹਿੰਦੇ ਲਓ ਇੱਕ ਇੱਦਾਂ ਦਾ ਫੀਲਡ ਆ ਕਿ ਬੜਾ ਮਤਲਬ ਸੁਸਾਇਟੀ 'ਚ ਨਾ ਬਹੁਤ ਇੱਜ਼ਤ ਜਿਹੀ ਵਾਲਾ ਆ ਇਹ ਪ੍ਰੋਫੈਸ਼ਨ। ਅਤੇ ਫਿਰ ਸਿਸਟਰ ਕਹਿੰਦੇ ਅਸੀਂ ਵੀ ਕਰਨੀ ਆ, ਫਿਰ ਇੱਕ ਕਰਕੇ ਸਾਰੇ ਹੀ ਜਿਹੜੇ ਇਸ ਫੀਲਡ ਦੇ ਵਿੱਚ ਆ ਗਏ।
ਆ ਹੁਣ ਤੁਸੀਂ ਜੱਜ ਬਣ ਰਹੇ ਹੋ, ਜ਼ਿੰਮੇਵਾਰੀ ਵਾਲਾ ਕੰਮ ਹੈ, ਕੀ ਮਨ 'ਚ ਚੱਲ ਰਿਹਾ?
ਹਾਂਜੀ ਸਰ, ਓਬਵੀਅਸਲੀ ਇਹ ਜਿਹੜਾ ਪ੍ਰੋਫੈਸ਼ਨ ਹੈ ਜੁਡੀਸ਼ਰੀ ਦਾ, ਬਹੁਤ ਹੀ ਸਮਾਜ ਦੇ ਲਈ ਇੱਕ ਜ਼ਿੰਮੇਵਾਰੀ ਵਾਲਾ ਅਹੁਦਾ ਆ। ਆਪਾਂ ਬਹੁਤ ਚੀਜ਼ਾਂ ਐਕਸਪੈਕਟ ਕਰਦੇ ਹਾਂ। ਇੱਕ ਜੁਡੀਸ਼ਰੀ ਦਾ ਜਦੋਂ ਆਪਾਂ ਨਾਮ ਵੀ ਸੁਣਦੇ ਹਾਂ ਨਾ, ਇੱਕ ਆਪਣੇ 'ਚ ਇਮੇਜ ਆ ਜਾਂਦੀ ਆ ਕਿ ਇੱਕ ਨਿਆਂ ਦਾ ਮੰਦਰ ਆ। ਅਤੇ ਜਦੋਂ ਨਿਆਂ ਦੇ ਮੰਦਰ ਦੀ ਗੱਲ ਆਉਂਦੀ ਆ, ਆਪਾਂ ਕਹਿੰਦੇ ਕਿ ਪਰਮਾਤਮਾ ਜਿਹੜਾ ਆ ਉਹ ਨਿਆਂ ਕਰਦਾ, ਇੱਕ ਦਿਨ ਸਾਰਿਆਂ ਦਾ ਦਿਨ ਆਉਂਦਾ ਆ, ਅਤੇ ਆਪਾਂ ਵੀ ਉਹੀ ਕੰਮ ਕਰਨਾ ਆ। ਅਤੇ ਮੈਂ ਕੋਸ਼ਿਸ਼ ਜਿਹੜੀ ਆ ਇਹ ਕਰਾਂਗੀ ਕਿ ਇਹ ਜਿਹੜੀ ਇੱਕ ਨਿਆਂ ਦੀ ਉਮੀਦ ਆ ਸਾਰਿਆਂ ਦੇ ਮਨ 'ਚ ਕਿ ਮਿਲਣਾ ਆ ਸਾਨੂੰ, ਇੱਕ ਦਿਨ ਜ਼ਰੂਰ ਮਿਲੇਗਾ, ਉਸ ਉਮੀਦ 'ਤੇ ਜਿਹੜੀ ਆ ਖਰੇ ਉਤਰਾਂ।
Thank you.
Thank
ਇੱਕ ਹੁਣ ਪਾਪਾ ਦੀ ਇਸ ਮੁਕਾਮ ਤੇ ਪਹੁੰਚਣ ਲਈ ਇੱਕ ਅੱਛੇ ਇੰਸਟੀਟਿਊਸ਼ਨ ਦਾ, ਕੋਚਿੰਗ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਾਲੀ ਸਾਹਿਬ ਆਏ ਜੀ? ਆਏ ਨੇ।
ਤੁਸੀਂ ਇੱਕ ਸਭ ਕੁਝ ਕਿੱਥੋਂ ਕੀਤਾ?
ਸਰ, ਇਹ ਜਿਹੜੀ ਜੁਡੀਸ਼ਰੀ ਦੀ ਕੋਚਿੰਗ ਦੀ ਗੱਲ ਜੇ ਕਰੀਏ, ਇਹ ਕਾਲਜ ਦੇ ਟਾਈਮ ਹੀ ਸ਼ੁਰੂ ਹੋ ਗਈ ਸੀਗੀ ਕਿ ਜਦੋਂ ਅਸੀਂ ਸੇਂਟ ਸੋਲਜਰ ਲਾਅ ਕਾਲਜ ਤੋਂ ਲਾਅ ਦੀ ਪੜ੍ਹਾਈ ਸ਼ੁਰੂ ਕੀਤੀ, ਉੱਥੇ ਡਾਇਰੈਕਟਰ ਸਰ ਆ ਡਾਕਟਰ ਐਸ ਸੀ ਸ਼ਰਮਾ ਜੀ, ਉਹਨਾਂ ਨੇ ਸੁਪਨਾ ਦਿਖਾਇਆ ਸੀ ਕਿ ਜੱਜ ਕਿੱਦਾਂ ਬਣੀਦਾ ਆ, ਅਤੇ ਆਪਾਂ ਉਦੋਂ ਤੋਂ ਹੀ ਇਹ ਸੁਪਨੇ ਦੇਖਣੇ ਸ਼ੁਰੂ ਕਰ ਦਿੱਤੇ ਸੀਗੇ ਕਿ ਜੱਜ ਬਣਨਾ ਇੱਕ ਦਿਨ। ਫਿਰ ਹੌਲੀ ਹੌਲੀ ਜਿੱਦਾਂ ਲਾਅ ਦੀ ਪੜ੍ਹਾਈ ਸ਼ੁਰੂ ਹੋਈ, ਕੰਪਲੀਟ ਹੋ ਗਈ, ਫਿਰ ਫਸਟ ਟਾਈਮ ਜਿਹੜੀ ਅਟੈਂਪਟ ਦਿੱਤੀ, ਉਹ ਫਿਰ ਮੈਂ ਥੋੜ੍ਹੀ ਪ੍ਰੀ ਦੀ ਕੋਚਿੰਗ ਲਈ ਸੀਗੀ ਆਪਣੇ ਇੱਥੇ ਨਾ ਜਲੰਧਰ ਦੇ ਵਿੱਚ ਹੀ ਸ਼ਿਵਾਲਿਕ ਅਕੈਡਮੀ ਹੈ, ਉੱਥੇ ਰਿਟਾਇਰਡ ਜੱਜ ਹੈ ਆਰ ਐਲ ਚੌਹਾਨ ਸਰ, ਉਹਨਾਂ ਨੇ ਬਹੁਤ ਗਾਈਡ ਕੀਤਾ ਸੀਗਾ ਉਸ ਟਾਈਮ 'ਤੇ। ਬਟ ਜੇ ਆਪਾਂ ਕਹਿੰਦੇ ਨਾ ਕਿ ਹੱਥ ਫੜ ਕੇ ਬਿਠਾਉਣ, ਕੁਰਸੀ 'ਤੇ ਬਿਠਾਉਣ ਦੀ ਜੇ ਗੱਲ ਕਰੀਏ, ਤਾਂ ਉਹ ਚੰਡੀਗੜ੍ਹ ਐਡਵੋਕੇਟ ਹੈ ਜੀ ਪੀ ਸਰ ਜੀ, ਗੁਰਿੰਦਰਪਾਲ ਸਿੰਘ ਸਰ ਜੀ, ਉਹਨਾਂ ਨੇ ਮੈਨੂੰ ਮਤਲਬ ਘਰੋਂ ਉਠਾ ਕੇ ਉਸ ਜਿਹੜੀ ਅੱਜ ਕੁਰਸੀ 'ਤੇ ਜਿਹੜਾ ਮੈਨੂੰ ਬਿਠਾ ਦਿੱਤਾ। ਜੀ ਪੀ ਸਰ ਜੀ ਚੰਡੀਗੜ੍ਹ ਦੇ ਵਿੱਚ ਮੋਸਟਲੀ ਸਾਡੇ ਵੱਡੇ ਬੱਚਿਆਂ ਨੂੰ ਜਿਹੜੇ ਗਰੀਬ ਪਰਿਵਾਰਾਂ ਤੋਂ ਆ, ਉਹਨਾਂ ਦਾ ਮੇਨ ਮਕਸਦ ਇਹ ਹੈ ਕਿ ਸਾਡੇ ਵਰਗੇ ਬੱਚਿਆਂ ਨੂੰ ਜਿਹੜਾ ਆ ਇਸ ਮੰਜ਼ਿਲ 'ਤੇ ਪਹੁੰਚਾਇਆ ਜਾਵੇ। ਸਾਰਿਆਂ ਨੂੰ ਫ੍ਰੀ ਆਫ ਕੋਸਟ ਜਿਹੜੀ ਆ ਕੋਚਿੰਗ ਪ੍ਰੋਵਾਈਡ ਕਰਦੇ ਆ ਚੰਡੀਗੜ੍ਹ ਦੇ ਵਿੱਚ, ਅਤੇ ਉਹਨਾਂ ਦਾ ਸਾਡਾ ਜਿਹੜਾ ਸਾਰਾ ਪਰਿਵਾਰ ਆ, ਕੋਲ ਫੈਮਿਲੀ ਜਿਹੜੀ ਆ, ਬਹੁਤ ਧੰਨਵਾਦ ਕਰਦੀ ਆ ਕਿ ਜੇ ਉਹ ਨਾ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਉੱਥੇ ਜਿਹੜਾ ਸੀਗਾ ਕਦੀ ਪਹੁੰਚ ਪਾਉਣਾ ਵੀ ਸੀਗਾ।
Thank you.
ਤੁਹਾਡਾ ਨਾਮ?
ਮੇਰਾ ਨਾਮ ਅਨਿਲ ਕੁਮਾਰ ਕੌਲ।
ਅਹ ਦੱਸੋ ਸਰ, ਕਿੱਦਾਂ ਦਾ ਫਕਰ ਮਹਿਸੂਸ ਹੋ ਰਿਹਾ ਹੈ, ਤੁਹਾਡੀ ਬੇਟੀ ਜੱਜ ਬਣ ਗਈ ਹੈ?
ਪਹਿਲਾਂ ਤਾਂ ਮੈਂ ਇੱਕ ਛੋਟਾ ਜਿਹਾ ਡਾਇਲੌਗ ਮਾਰਨਾ ਚਾਹੁੰਦਾ ਜੋ ਮੇਰਾ ਆਪਣਾ ਘੜਿਆ ਆ।
ਜੀ ਜੀ ਬਿਲਕੁਲ।
ਧੰਨ ਉਹ ਬੱਚੇ ਜਿਨ੍ਹਾਂ ਨੂੰ ਮਾਪੇ ਵਧੀਆ ਮਿਲਦੇ ਆ, ਜਿਨ੍ਹਾਂ ਦੀਆਂ ਹਰ ਬੱਚੇ ਦੀਆਂ ਖਾਹਿਸ਼ਾਂ ਮਾਪੇ ਪੂਰੀਆਂ ਕਰਦੇ ਆ। ਮੈਂ ਉਹਨਾਂ 'ਚ ਨਹੀਂ ਆਉਂਦਾ, ਮੇਰੇ ਬੱਚੇ ਵੀ ਨਹੀਂ ਆਏ। ਧੰਨ ਉਹ ਲੋਕ ਜਿਨ੍ਹਾਂ ਦੇ ਬੱਚੇ ਚੰਗੇ ਨਿਕਲਦੇ ਆ, ਮੈਂ ਉਹਨਾਂ 'ਚ ਵੀ ਨਹੀਂ ਆਉਂਦਾ। ਮੈਂ ਗਬਲੇ ਮੇਲ 'ਚ ਆਉਂਦਾ। ਮੈਂ ਆਪਣੇ ਆਪ ਨੂੰ ਕਹੂੰਗਾ ਧੰਨ ਹਾਂ ਮੈਂ, ਮੇਰੇ ਫਾਦਰ ਵੀ ਬਹੁਤ ਵਧੀਆ ਸੀ ਅਤੇ ਮੇਰੇ ਬੱਚੇ ਵੀ ਬਹੁਤ ਵਧੀਆ ਆ। ਹੁਣ ਜਿਹੜੀ ਅਗਲੀ ਗੱਲ ਆ ਖੁਸ਼ੀ ਦੀ, ਖੁਸ਼ੀ ਜਿਸ ਬੰਦੇ ਕੋਲ ਪੱਲੇ ਕੁਛ ਨਾ ਹੋਵੇ ਤਾਂ ਉਹਨੂੰ ਕੁਛ ਮਿਲ ਜਾਵੇ ਤਾਂ ਉਹ ਖੁਸ਼ ਤਾਂ ਹੋਊਗਾ ਹੀ ਹੋਊਗਾ ਨਾ। ਉਹ ਦੁਰਲੱਭ ਚੀਜ਼ ਜਿਹੜਾ ਸੁਪਨੇ 'ਚ ਲੈਂਦੇ ਸੀ ਅਸੀਂ, ਪਰ ਪੂਰਾ ਹੋਣ ਲਈ ਕੋਈ ਆਸ ਨਹੀਂ ਸੀ ਹੁੰਦੀ ਜੇ ਹੋ ਵੀ ਜਾਊ ਪੂਰਾ, ਅਤੇ ਅੱਜ ਉਹ ਸੁਪਨਾ ਪੂਰਾ ਕਰਤਾ ਮੇਰੇ ਬੱਚਿਆਂ ਨੇ। ਮੈਨੂੰ ਬੜਾ ਆਨੰਦ ਆ, ਮੈਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ।
ਆਰਥਿਕ ਤੰਗੀ ਦੇ ਬਾਵਜੂਦ ਤੁਸੀਂ ਵਕਾਲਤ ਕਰਾਈ, ਇੱਕ ਮਹਿੰਗਾ ਪੜ੍ਹਾਈ ਹੈ, ਕਿਸ ਤਰ੍ਹਾਂ ਸਾਰਾ ਮੈਨੇਜ ਕੀਤਾ?
ਦੇਖੋ ਜੀ, ਜਿਹੜੀ ਇੱਕ ਸਾਡਾ ਜਿਹੜਾ ਪਰਿਵਾਰ ਆ ਨਾ, ਬਹੁਤ ਸੰਯੁਕਤ ਪਰਿਵਾਰ ਸੀ, ਸਾਰੇ ਪੜ੍ਹੇ ਲਿਖੇ ਸੀਗੇ। ਅਸੀਂ ਕੋਈ ਸ਼ੌਕ ਨੂੰ ਨਹੀਂ ਪੜ੍ਹਾਈ ਕੀਤੀ। ਉਹ ਜਿਹਦਾ ਇੱਕ ਕਹਾਵਤ ਹੁੰਦੀ ਨਾ, ਜਿਹੜਾ ਗੱਡੇ ਦੇ ਨਾਲ ਬੌਲਦ ਹੁੰਦਾ ਆ, ਉਹਦੀ ਮਜਬੂਰੀ ਹੋ ਜਾਂਦੀ ਚੱਲਣਾ, ਉਹ ਚੱਲਣਾ ਚਾਹੁੰਦਾ ਨਹੀਂ, ਉਹ ਪਿੱਛੋਂ ਧੱਕਾ ਮਾਰਦਾ ਉਹਨੂੰ। ਸਾਡੀ ਵੀ ਮਜਬੂਰੀ ਹੋ ਗਈ ਵੀ ਜਿੱਥੇ ਸਾਡਾ ਇੱਕ ਖਾਨਦਾਨ ਬਹੁਤ ਪੜ੍ਹਿਆ ਲਿਖਿਆ ਆ, ਉਹਦੇ ਵਿੱਚ ਸਾਡਾ ਅਸੀਂ ਤਾਂ ਅਨਪੜ੍ਹ ਰਹਿ ਗਏ, ਸਾਡੇ ਬੱਚੇ ਕਿਉਂ ਅਨਪੜ੍ਹ ਰਹਿਣ। ਇਸ ਮਜਬੂਰੀ ਕਰਕੇ ਸਾਨੂੰ ਪੜ੍ਹਾਉਣਾ ਪਿਆ।
ਕਿੱਦਾਂ ਦੀ ਮੁਸ਼ਕਲਾਂ ਸਾਹਮਣੇ ਆਈਆਂ?
ਮੁਸ਼ਕਲਾਂ ਦੇਖੋ ਜੀ, ਗਰੀਬ ਬੰਦੇ ਕੋਲ ਪੈਸੇ ਦੀ ਤਾਂ ਮੁਸ਼ਕਲ ਹੁੰਦੀ ਹੁੰਦੀ ਆ, ਪਰ ਇਹ ਪੈਸੇ ਦੀ ਜਿਹੜੀ ਮੁਸ਼ਕਲ ਸੀਗੀ, ਸਾਨੂੰ ਸਮੇਂ ਸਮੇਂ ਨਾਲ ਉਹ ਪਰਮਾਤਮਾ ਸਾਡਾ ਜਿਹੜਾ ਉਹ ਮਦਦਗਾਰ ਕਰਦਾ ਰਿਹਾ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਆਮ ਲੋਕਾਂ ਦੀ ਕਹਾਵਤ ਹੁੰਦੀ ਆ, ਰੱਬ ਕਿਸੇ ਨੇ ਦੇਖਿਆ ਨਹੀਂ, ਪਰ ਮੈਂ ਕਹਿੰਦਾ ਮੈਂ ਧਰਤੀ 'ਤੇ ਰੱਬ ਦੇਖਦਾ ਰਿਹਾ, ਵਾਰ-ਵਾਰ ਦੇਖਦਾ ਰਿਹਾ ਮੈਂ ਉਹ ਇਨਸਾਨਾਂ ਦੇ ਰੂਪ 'ਚ ਜਿਹੜੇ ਮੇਰੀ ਮਦਦ ਕਰਦੇ ਰਹੇ ਆ। ਮੈਂ ਉਹਨੂੰ ਰੱਬ ਹੀ ਸਮਝਦਾ ਸੀ। ਜੇ ਉਹ ਨਾ ਹੁੰਦੇ ਤਾਂ ਸ਼ਾਇਦ ਅੱਜ ਦਾ ਦਿਨ ਨਾ ਹੁੰਦਾ।
Thank you. ਇੱਕ ਇੱਕ ਜੀ, ਤੁਹਾਡਾ ਨਾਮ?
ਸੋਨਾਲਿਕਾ।
ਅ, ਸੋਨਾਲਿਕਾ, ਦੱਸੋ ਤੁਹਾਡੇ ਅ, ਛੋਟੇ ਸਿਸਟਰ ਜੱਜ ਬਣ ਗਏ ਨੇ, ਤੁਹਾਡੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ ਤੇ ਅੱਜ ਕਿੱਦਾਂ ਲੱਗ ਰਿਹਾ?
ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਆ ਕਿ ਸਾਡੇ ਸਿਸਟਰ ਨੇ ਸਾਡਾ ਵੀ ਨਾਮ ਰੋਸ਼ਨ ਕੀਤਾ ਔਰ ਜੋ ਡੈਡੀ ਉਹਨਾਂ ਦਾ ਸੁਪਨਾ ਸੀਗਾ, ਦਾਦਾ ਜੀ ਦਾ ਸੁਪਨਾ ਸੀ, ਉਹਨਾਂ ਦਾ ਵੀ ਬਹੁਤ ਪੂਰਾ ਹੋਇਆ। ਜਦੋਂ ਮੈਨੂੰ ਯਾਦ ਆ, ਜਦੋਂ ਗੋਲ ਇਹਨਾਂ ਨੇ ਯੂਨੀਵਰਸਿਟੀ 'ਚ ਫਸਟ ਪੋਜੀਸ਼ਨ ਹਾਸਲ ਕੀਤੀ ਸੀਗੀ ਔਰ ਸਾਡੇ ਦਾਦਾ ਜੀ ਇੰਨੇ ਖੁਸ਼ ਸੀ ਨਾ, ਮਤਲਬ ਕਿ ਅਸੀਂ ਉਹ ਖੁਸ਼ੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਸੀਗੇ। ਉਹ ਖੁਸ਼ੀ ਨੂੰ ਯਾਰ ਜਿੱਦਾਂ ਮਤਲਬ ਕਿ ਹੁਣ ਹੈ ਨਹੀਂ, ਸਾਨੂੰ ਬਹੁਤ ਘਾਟ ਮਹਿਸੂਸ ਹੋ ਰਹੀ ਹੈ, ਸ਼ਾਇਦ ਕੁਛ ਹੋਰ ਦੁੱਗਣੀ ਖੁਸ਼ੀ ਹੋ ਜਾਣੀ ਸੀਗੀ। ਪਰ ਫਿਰ ਵੀ ਅਸੀਂ ਸੋਚ ਰਹੇ ਸੀ ਕਿ ਸਾਨੂੰ ਕੋਈ ਇਸ ਤੋਂ ਇਲਾਵਾ, ਜਿੱਦਾਂ ਅਸੀਂ ਸੁਪਨਾ ਹੀ ਸੀਗਾ ਕਿ ਇਹ ਜੱਜ ਜੁਡੀਸ਼ਰੀ ਕਰਨ, ਉਹਦੇ ਵਿੱਚ ਦਿੱ- ਸਾਨੂੰ ਮੁਸ਼ਕਿਲਾਂ ਤਾਂ ਬਹੁਤ ਸੀਗੀਆਂ, ਪਰ ਸਿਸਟਰ ਨੇ ਵੀ, ਪਾਪਾ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ। ਔਰ ਸਭ ਤੋਂ ਜ਼ਿਆਦਾ ਜਿੱਦਾਂ ਸਾਡੇ ਗੋਮੀ ਭੂਆ ਆ, ਔਰ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਸਾਡੇ ਵਿੱਚ। ਜਦੋਂ ਵੀ ਮਤਲਬ ਕਿ ਕੋਈ ਦਿੱਕਤ ਹੋਣੀ, ਅਸੀਂ ਹੋਰ ਕਿਸੇ ਨੂੰ ਫੋਨ ਕਰੀਏ ਨਾ ਕਰੀਏ, ਅਸੀਂ ਆਪਣੀ ਭੂਆ ਨੂੰ ਫੋਨ ਕਰੀਦਾ ਸੀਗਾ ਔਰ ਉਹਨਾਂ ਨੇ ਵੀ ਸਾਨੂੰ ਕਦੀ ਪਿੱਛੇ ਨਹੀਂ ਦੇਖਿਆ। ਉਹਨਾਂ ਨੇ ਆਪਣੇ ਨਿਆਣਿਆਂ ਨੂੰ ਵੀ ਛੱਡ ਕੇ ਸਾਡਾ ਬਹੁਤ ਕੀਤਾ ਔਰ ਸਾਨੂੰ ਇਸ ਗੱਲ ਦਾ ਬਹੁਤ ਹੈਗਾ ਕਿ ਅਸੀਂ ਐਵੇਂ ਨਹੀਂ ਭੂਆ ਭੂਆ ਕਰਦੇ ਰਹਿੰਦੇ, ਮਤਲਬ ਕਿ ਬਹੁਤ ਖੁਸ਼ੀ ਦੀ ਗੱਲ ਆ ਸਾਡੇ ਲਈ।
Thank you. ਇੱਕ ਨਾ ਇਹਨਾਂ ਨੇ ਕੁਝ ਕਹਿਣਾ। ਸਰ, ਤੁਹਾਡਾ ਨਾਮ?
ਚਰਨਜੀਤ ਰਾਏ।
ਸਰ, ਦੱਸੋ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਤੁਹਾਡੀ ਬੇਟੀ ਅੱਜ ਜੱਜ ਬਣ ਗਈ ਹੈ, ਕਿੱਦਾਂ ਦਾ ਪਰਿਵਾਰ ਦੇ ਵਿੱਚ?
ਸਭ ਤੋਂ ਪਹਿਲਾਂ ਜੀ ਮੈਂ ਉਹ ਮਾਲਕ ਦਾ ਸ਼ੁਕਰ ਅਦਾ ਕਰਦਾ ਜਿਸ ਨੇ ਸਾਡੀ ਬੱਚੀ ਦੀ ਮਿਹਨਤ, ਜਿਸ ਨੇ ਦਿਨ ਰਾਤ ਇੱਕ ਕੀਤਾ ਅਤੇ ਉਹ ਸਫਲ ਹੋਈ ਆ। ਵੈਸੇ ਤਾਂ ਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਮਾਲਕ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜਾ ਇੱਕ ਲੋਕ ਤਾਂ ਸੁੱਤੇ ਪਏ ਸੁਪਨੇ ਲੈਂਦੇ ਆ, ਲੇਕਿਨ ਸਾਡੀ ਬੇਟੀ ਨੇ ਜਾਗਦੇ ਜਾਗਦੇ ਸੁਪਨਾ ਲਿਆ। ਸੌਣ ਦਾ ਨਹੀਂ ਪਤਾ ਕਦੋਂ ਸੌਣਾ, ਖਾਣ ਦਾ ਨਹੀਂ ਪਤਾ ਕਦੋਂ ਖਾਣਾ। ਇੱਕ ਬਹੁਤ ਜਿਹਨੂੰ ਆਪਾਂ ਜੀਵਨ ਦੀ ਇੱਕ ਘਾਲਣਾ, ਉਹ ਸਾਡੀ ਕੁੜੀ ਨੇ ਘਾਲੀ ਆ। ਅਤੇ ਇਹ ਕਹਿੰਦੀ ਸੀ ਵੀ ਮੈਂ ਕੋਰਟ ਵਿੱਚ ਜਾ ਕੇ ਖੋਖਿਆਂ 'ਚ ਨਹੀਂ ਬਹਿਣਾ। ਉਸ ਮਾਲਕ ਦੀ ਕਿਰਪਾ ਜਦੋਂ ਹੋਵੇਗੀ, ਸਾਰੇ ਮੇਰੇ ਕੋਲ ਆਉਣਗੇ। ਸੋ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋਈ ਆ ਅਤੇ ਸਾਡੀ ਬੇਟੀ ਦਾ ਜੋ ਸਫਲ ਅਸੀਂ ਕਹਿ ਸਕਦੇ ਹਾਂ, ਜੋ ਘਾਲਣਾ ਘਾਲੀ ਆ, ਉਹਦੇ ਵਿੱਚ ਸਫਲਤਾ ਪ੍ਰਾਪਤ ਹੋਈ ਆ।
Thank you ਜੀ ਸਰ।
खुशी ऐसी है जो दिखाई नहीं जाती, लाख कोशिश करने पर भी छुपाई नहीं जाती। ਇੰਨੀ ਖੁਸ਼ੀ ਹੋਈ ਜਦੋਂ ਮੈਸੇਜ ਮਿਲਿਆ। ਮੈਂ ਨਿਊਯਾਰਕ ਰਹਿੰਦਾ ਹਾਂ, ਪਰਿਵਾਰ ਇੱਥੇ ਆ, ਅਤੇ ਉੱਥੋਂ ਯਕਦਮ ਸੀਟ ਬੁੱਕ ਕਰਵਾਈ ਅਤੇ ਖੁਸ਼ੀ ਦੇ ਵਿੱਚ, ਬੱਚਿਆਂ ਦੀ ਖੁਸ਼ੀ ਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ। ਬਹੁਤ ਖੁਸ਼ੀ ਵੀ ਮਿਲੀ, ਬੱਚੇ ਖੁਸ਼, ਸਾਰਾ ਪਰਿਵਾਰ ਖੁਸ਼, ਸਾਰਾ ਪਿੰਡ ਖੁਸ਼, ਸਾਰੀ ਸਟੇਟ ਖੁਸ਼। ਸਾਡੇ ਜਿੱਥੇ ਇਸ ਨਗਰ ਦਾ ਨਾਂ ਉੱਚਾ ਕੀਤਾ ਆ, ਉੱਥੇ ਹੀ ਸਾਡੀ ਬੇਟੀ ਨੇ ਸਾਰੇ ਏਰੀਏ ਦਾ, ਪੰਜਾਬ ਦਾ, ਦੇਸ਼ ਦਾ ਨਾਂ ਉੱਚਾ ਕੀਤਾ ਆ। ਅਸੀਂ ਸਾਨੂੰ ਮਾਣ ਆ ਬੇਟੀ 'ਤੇ, ਮਾਣ ਆ।
Thank you.
ਚੜ੍ਹਦੀ ਕਲਾ ਵਿੱਚ ਰਹੇ ਸਾਡੀ ਬੇਟੀ।
ਤੁਹਾਡਾ ਨਾਮ ਸਰ?
ਮੇਰਾ ਨਾਮ ਸਰ ਸਰਦਾਰ ਗੁਰਦੇਵ ਸਿੰਘ ਜੀ ਤੇ ਮੈਂ I belong to Tanda Urmar.
ਅ, ਗੁਰਦੇਵ ਸਿੰਘ ਜੀ, ਤੁਹਾਡੀ ਜਿਹੜੀ ਭਤੀਜੀ ਨੇ ਵਕਾਲਤ ਕਰਤੀ, ਉਸ ਤੋਂ ਬਾਅਦ ਜੱਜ ਬਣ ਗਈ ਹੈ, ਪਰਿਵਾਰ ਦੇ ਵਿੱਚ ਬੜਾ ਵਧੀਆ ਮਾਹੌਲ ਹੈ, ਤੁਹਾਨੂੰ ਬਹੁਤ ਯਾਦ ਕਰਦੀ ਹੈ ਕਿ ਤੁਸੀਂ ਬਹੁਤ ਸਾਥ ਦਿੱਤਾ। ਕਿਸ ਤਰ੍ਹਾਂ ਦਾ ਅੱਜ ਮਹਿਸੂਸ ਹੋ ਰਿਹਾ?
ਸਰ, ਸਾਥ ਇਨਸਾਨ ਤਾਂ ਕੀ ਦੇ ਸਕਦਾ, ਸਾਥ ਤਾਂ ਉਸ ਮਾਲਕ ਦਾ ਹੀ ਹੋਏ ਤਾਂ ਹੀ ਮੰਜ਼ਿਲਾਂ ਮਿਲਦੀਆਂ ਸਰ। ਤੋ ਰਿਸ਼ਤਾ ਮੈਂ ਸੋਨਾਲੀ ਕੌਲ ਦਾ ਫੁੱਫੜ ਜੀ, ਤੇ ਰਿਸ਼ਤੇਦਾਰੀ ਦੇ ਵਿੱਚ ਚਲੋ ਸਾਨੂੰ ਮਾਣ ਸੀਗਾ ਬੱਚੀ ਤੇ, ਬਹੁਤ ਦੇਰ ਤੋਂ ਸਾਡੀ ਉਮੀਦ ਸੀ ਵੀ ਆਪਾਂ ਨੂੰ ਇੱਕ ਮੰਜ਼ਿਲ ਦੀ ਇੰਤਜ਼ਾਰ ਹੈ। ਅੱਜ ਉਸ ਮੰਜ਼ਿਲ ਦਾ ਸਾਨੂੰ ਉਸ ਵਾਹਿਗੁਰੂ ਦੀ ਸ਼ੁਕਰਾਨਾ ਕਰਦੇ ਹਾਂ ਸੱਚੇ ਪਾਤਸ਼ਾਹ ਜੀ ਦਾ, ਅੱਜ ਉਸ ਸਾਡੀ ਬੱਚੀ ਉਸ ਮੁਕਾਮ ਤੇ ਪਹੁੰਚੀ ਆ, ਸਾਨੂੰ ਬਹੁਤ ਹੀ ਫਖਰ ਹੈ। ਤੇ ਦੂਸਰੀ ਗੱਲ ਇਹ ਰਹੀ ਆ ਕਿ ਜਦੋਂ ਵੀ ਜਦੋਂ ਵੀ ਸਾਨੂੰ ਇਹਨਾਂ ਨੇ ਯਾਦ ਕੀਤਾ, ਖੁਸ਼ੀ ਦੇ ਸਮੇਂ ਵੀ, ਦੁੱਖ ਦੀ ਘੜੀ ਦੇ ਸਮੇਂ ਵੀ, ਫਾਈਨੈਂਸ਼ਲੀ ਦੇ ਸਮੇਂ ਵੀ, ਅਸੀਂ ਆਪਣੇ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਬੱਚਿਆਂ ਦਾ ਸਾਥ ਦਿੱਤਾ।